ਇਹਨਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਇਹ ਉਹੀ ਨੌਜਵਾਨ ਹੈ ਜੋ ਕਿ ਸਿਰ ਤੇ ਪਰਨਾ ਬੰਨ੍ਹ ਕੇ ਫਿਰੋਜ਼ਪੁਰ ਦੇ ਪਿੰਡ ਬਡਾਲਾ ਦੇ ਗੁਰੂ ਘਰ ਵਿੱਚ ਦਾਖਲ ਹੋਇਆ ਸੀ। ਗੁਰੂ ਘਰ ਵਿੱਚ ਵੜ ਕੇ ਇਸ ਨੌਜਵਾਨ ਨੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਹੈ। ਗੁਰੂ ਸਾਹਿਬ ਦੇ ਅੰਗ ਪਾੜਨ ਦੇ ਨੌਜਵਾਨ ਉੱਤੇ ਗੰਭੀਰ ਇਲਜ਼ਾਮ ਲੱਗੇ ਨੇ। ਇਸੇ ਦੌਰਾਨ ਹੀ ਪਾਟੇ ਹੋਏ ਅੰਗਾਂ ਨੂੰ ਦੇਖ ਪਿੰਡ ਵਾਸੀ ਗੁੱਸੇ ਨਾਲ ਭੜਕ ਉੱਠੇ ਤੇ ਫਿਰ ਭੜਕੇ ਹੋਏ ਪਿੰਡ ਵਾਸੀਆਂ ਨੇ ਨੌਜਵਾਨ ਨੂੰ ਮੌਕੇ ਤੇ ਹੀ ਕਾਬੂ ਕਰ ਲਿਆ ਤੇ ਉਸ ਦੀ ਬੁਰੀ ਤਰ੍ਹਾਂ ਕੁੱਟਮਾਰ ਕਰ ਦਿੱਤੀ, ਜਿਸ ਦੌਰਾਨ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ, ਜਿਸ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਮਾਹੌਲ ਤਣਾਅਪੂਰਨ ਹੋ ਗਿਆ। ਹਾਲਾਂਕਿ ਮੌਕੇ ਤੇ ਪਹੁੰਚ ਕੇ ਪੁਲਿਸ ਨੇ ਵੀ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਇਸੇ ਦੌਰਾਨ ਹੀ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਭਾਈ ਲਖਵੀਰ ਸਿੰਘ ਹੋਰਾਂ ਨੇ ਅੱਗੇ ਜੋ ਦੱਸਿਆ ਉਹ ਸੁਣੋ।
ਤਕਰੀਬਨ 2 ਕੁ ਵਜੇ ਦੇ ਕਰੀਬ ਇੱਕ ਬੰਦਾ ਗੁਰੂ ਘਰ ਦੇ ਦਾਖਲ ਹੁੰਦਾ ਹੈ, ਸਿਰ ਤੇ ਪਰਨਾ ਬੰਨਿਆ ਹੁੰਦਾ ਹੈ ਤੇ ਗੁਰੂ ਸਾਹਿਬ ਦੇ ਅੰਗ ਮਹਾਰਾਜ ਸਰੂਪ ਤੇ ਚੜ੍ਹ ਖਿੱਚ ਕੇ ਲੈ ਆਉਂਦਾ ਹੈ ਤੇ ਬਾਹਰ ਸਿੱਖ ਸੰਗਤਾਂ ਨੇ ਉਹਨੂੰ ਰੋਕਣ ਤੇ ਉਹ ਪ੍ਰਭੂ ਈਸਾ ਦਾ ਨਾਅਰਾ ਲਾਉਣ ਲੱਗ ਪੈਂਦਾ, ਕਹਿੰਦਾ ਪ੍ਰਭੂ ਜੀ ਬਚਾਓ, ਪ੍ਰਭੂ ਬਚਾਓ। ਫਿਰ ਸਾਡੀ ਕੌਮ ਦਾ 2015 ਚ ਕਿਹੜੀਆਂ ਬੇਅਦਬੀਆਂ ਪੰਜਾਬ ਧਰਤੀ ਤੇ ਹੋਈਆਂ ਨੇ, ਇਹੋ ਜਿਹੀਆਂ ਬੇਅਦਬੀਆਂ ਕਦੀ ਵੀ ਨਹੀਂ ਹੋਈਆਂ ਸੀ। ਨਾਦਰ ਸ਼ਾਹ ਨੇ ਨਹੀਂ ਕੀਤੀਆਂ, ਅਬਦਾਲੀ ਨੇ ਨਹੀਂ ਕਰਾਈਆਂ ਜਾਂ ਹੋਰ ਅੰਗਰੇਜ਼ਾਂ ਨੇ ਨਹੀਂ ਕਰਾਈਆਂ, ਜਿਹੜੀਆਂ ਸਾਡੇ ਇਹ ਵੇਖਣ ਦੀ ਗੱਲ 15 ਸਾਲ ਦੇ ਵਿੱਚ ਵਿੱਚ ਹੋਈਆਂ ਨੇ। ਬਰਗਾੜੀ ਤੋਂ ਸ਼ੁਰੂ ਹੋਇਆ ਕੰਮ, ਬੁਰਜ ਜਵਾਹਰ ਸਿੰਘ ਵਾਲੇ ਤੋਂ ਅੱਜ ਤੱਕ ਰੁਕਿਆ ਨਹੀਂ ਗਿਆ, ਹਜ਼ਾਰਾਂ ਬੇਅਦਬੀਆਂ ਹੋ ਗਈਆਂ ਨੇ। ਫਿਰ ਤਿੰਨ ਸਰਕਾਰਾਂ ਪੰਜਾਬ 'ਚ ਬੇਅਦਬੀਆਂ ਤੇ ਬਦਲ ਗਈਆਂ ਨੇ। ਪਹਿਲੋਂ ਅਕਾਲੀ ਬਦਲੇ, ਕਾਂਗਰਸੀਆਂ ਨੇ ਸਹੁੰ ਖਾਧੀ ਅਸੀਂ ਬੇਅਦਬੀ ਦਾ ਬਦਲਾ ਲੈ ਕੇ ਦਿਆਂਗੇ, ਉਹਨਾਂ ਕੁਝ ਨਹੀਂ ਕਰਿਆ। ਉਸ ਤੋਂ ਬਾਅਦ ਆਮ ਪਾਰਟੀ ਆਈ, ਉਹਨਾਂ ਵੀ ਅੱਜ ਤੱਕ ਬੇਅਦਬੀ ਉਵੇਂ ਹੀ ਜਾਰੀ ਨੇ। ਫਿਰ ਹੁਣ ਇੱਥੇ ਅਸੀਂ ਕੌਮ ਨੂੰ ਸਾਰੀ ਨੂੰ ਅਪੀਲ ਕਰਨਾ ਚਾਹੁੰਦੇ ਆ, ਵੀਰੋ, ਇੱਕ ਪਲੇਟਫਾਰਮ ਤੇ ਇੱਕ ਨਿਸ਼ਾਨ ਸਾਹਿਬ ਥੱਲੇ ਕੌਮ ਇਕੱਠੀ ਹੋ ਜਾਵੇ, ਸਰਕਾਰ ਕੋਈ ਆਵੇ ਤੁਹਾਨੂੰ ਬੇਅਦਬੀ ਦਾ ਇਨਸਾਫ। ਅੱਜ ਪ੍ਰਸ਼ਾਸਨ ਇੱਥੇ ਆਇਆ ਸੀ, ਐਸਪੀਡੀ ਸਾਹਿਬ ਆਇਆ ਸੀਗਾ, ਹੋਰ ਵੱਡੇ ਅਫਸਰ ਆਏ ਸੀ। ਫਿਰ ਸਾਨੂੰ ਉਹਨਾਂ ਵਿਸ਼ਵਾਸ ਦਵਾਇਆ ਹੈ ਇੱਕ ਹੀ ਸੈੱਟ ਬਣਾ ਕੇ ਇੱਕ ਹਫ਼ਤੇ 'ਚ ਜਿਹੜੇ ਦੋਸ਼ੀ ਸਾਹਮਣੇ ਲਿਆਵਾਂ ਕਿੰਨਾ ਕਰਾਈ ਆ। ਫਿਰ ਅਸੀਂ ਇੱਕ ਹਫ਼ਤਾ ਸਾਰੀ ਜਥੇਬੰਦੀਆਂ ਨੇ, ਪੰਜ ਪਿਆਰੇ ਸਾਹਿਬ ਨਾਲ ਖੜੇ ਨੇ, ਇੱਕ ਪ੍ਰਣ ਕੀਤਾ ਹੈ ਵੀ ਅੱਜ ਸਾਹਿਬ ਪਾਠ ਕੱਲ ਨੂੰ ਆਰੰਭ ਹੋਵੇਗਾ। ਜੇ ਤਾਂ ਦੋਸ਼ੀ ਸਾਹਮਣੇ ਆ ਗਏ ਠੀਕ ਆ, ਨਹੀਂ ਤਾਂ ਅਸੀਂ ਉਸ ਤੋਂ ਬਾਅਦ ਤਿੱਖਾ ਸੰਘਰਸ਼ ਵਿੱਢਣ ਨੂੰ ਕੌਮ ਮਜਬੂਰ ਹੋਣਾ ਪਊਗਾ ਸਾਨੂੰ। ਤੇ ਜਿੰਨਾ ਚਿਰ ਗੁਰੂ ਘਰ ਦੇ ਦੋਸ਼ੀ ਸਾਡੇ ਸਾਹਮਣੇ ਨਹੀਂ ਆਉਂਦੇ, ਓਨਾ ਚਿਰ ਅਸੀਂ ਚੈਨ ਨਾਲ ਬੈਠਾਂਗੇ ਨਹੀਂ। ਇੱਕ ਜਿਹੜੀ ਉਹਨੇ ਪ੍ਰਭੂ ਦੇ ਨਾਅਰੇ ਲਾਏ ਨੇ ਈਸਾਈ ਧਰਮ ਦੇ, ਪ੍ਰਸ਼ਾਸਨ ਉਹਦੇ ਗੰਭੀਰਤਾ ਨਾਲ ਇਨਕੁਆਇਰੀ ਕਰੇ, ਕਿਹਨੇ ਉਹਨੂੰ ਕਿਹਾ ਹੈ, ਕਿਹੜੇ ਉਹਨੂੰ ਪਾਸਟਰ ਨੇ ਭੇਜਿਆ, ਕਿਹੜੀ ਸੰਸਥਾ 'ਚ ਕੰਮ ਕਰਦਾ ਹੈ, ਉਹ ਸਾਡੇ ਸਾਹਮਣੇ ਲਿਆਂਦੇ ਜਾਣ। ਨਹੀਂ ਤਾਂ ਅਸੀਂ ਇੱਥੇ ਸਾਰੀ ਕੌਮ ਨਾਲ ਵਿਚਾਰ ਕਰਕੇ ਵੱਡੇ ਲੈਵਲ ਤੇ ਵੱਡੇ ਸੰਘਰਸ਼ ਨੂੰ ਮਜਬੂਰ ਕਰਾਂਗੇ। ਹੁਣ ਈਸਾਈ ਧਰਮ ਸਾਡੇ ਗੁਰੂ ਘਰ ਚ ਵਿੱਚ ਆਣ ਕੇ ਦਖਲਅੰਦਾਜ਼ੀ ਦੇਵੇ ਤੇ ਅਸੀਂ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ ਜੀ।
ਬਾਬਾ ਜੀ, ਇਹ ਘਟਨਾ ਕਿੱਥੋਂ ਦੀ ਹੈ ਤੇ ਇਹ ਕਿਹੜਾ ਜ਼ਿਲ੍ਹਾ ਵਾ ਤੇ ਕਿਹੜੇ ਪਿੰਡ ਦਾ ਮਾਮਲਾ ਜੀ?
ਇਹ ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਫਿਰੋਜ਼ਪੁਰ, ਥਾਣਾ ਹਰਪਕਾ, ਗੁਰਦੁਆਰਾ ਪਿੰਡ ਬੰਡਾਲੇ ਵਿੱਚ, ਬੰਡਾਲਾ ਪਿੰਡ।
ਉੱਥੇ ਹੀ ਮ੍ਰਿਤਕ ਨੌਜਵਾਨ ਦੇ ਪਿਤਾ ਜਸਵਿੰਦਰ ਸਿੰਘ ਹੋਰਾਂ ਦਾ ਕਹਿਣਾ ਹੈ ਕਿ ਸਾਡਾ ਮੁੰਡਾ ਦਿਮਾਗੀ ਤੌਰ ਤੇ ਠੀਕ ਨਹੀਂ ਸੀ, ਉਹ ਦਿਮਾਗੀ ਤੌਰ ਤੇ ਮੰਦਬੁੱਧੀ ਸੀ, ਜਿਸ ਨੂੰ ਪਿੰਡ ਵਾਸੀਆਂ ਦੇ ਵੱਲੋਂ ਗਲਤ ਮਾਰਿਆ ਗਿਆ ਤੇ ਇਸੇ ਦੌਰਾਨ ਹੀ ਉਹਨਾਂ ਨੇ ਦੋਸ਼ੀਆਂ ਦੇ ਖਿਲਾਫ ਕਾਰਵਾਈ ਕਰਨ ਦੀ ਅਪੀਲ ਕੀਤੀ ਹੈ।
ਬਾਜੀ, ਕੀ ਨਾਮ ਕੀ ਹੈ ਤੁਹਾਡਾ?
ਲਖਵਿੰਦਰ ਸਿੰਘ।
ਇਹ ਦੱਸੋ, ਕਿੱਥੋਂ ਦੇ ਰਹਿਣ ਵਾਲੇ ਹੋ?
ਬਸਤੀ ਰਤੋ ਵੀ, ਪਿੰਡ ਬੱਗੂ ਵਾਲਾ ਹੈ।
ਕੀ ਘਟਨਾ ਵਾਪਰੀ ਹੈ ਜਿਹੜੀ ਅੱਜ ਪਿੰਡ ਬੰਡਾਲਾ ਵਿੱਚ?
ਘਟਨਾ ਜੀ, ਮੁੰਡਾ ਠੀਕ ਨਹੀਂ ਸੀ, ਦਿਮਾਗੀ ਸੀ, ਮੈਂਟਲ ਸੀ, ਤੇ ਮੈਂ ਘਰੇ ਕੰਮ ਕਰਨ ਰਿਹਾ ਤੇ ਮੈਂ ਤੋਂ ਤੇ ਘਰੋਂ ਚਲੇ ਗਿਆ। ਪਹਿਲਾਂ ਸਵੇਰੇ ਹੀ ਫਿਰਦਾ ਰਿਹਾ, ਘਰੇ ਆ ਜਾਂਦਾ ਰਿਹਾ, ਫਿਰਦਾ ਰਿਹਾ, ਆ ਜਾਂਦਾ ਰਿਹਾ। ਦੁਪਹਿਰੇ ਗਿਆ ਉਧਰ ਮਨਾਲੇ ਗਿਆ ਏ, ਉੱਥੇ ਜਾ ਕੇ ਪਤਾ ਨਹੀਂ ਰੱਬ ਜਾਣਦਾ ਸੀ, ਕੋਈ ਅੰਗ ਲਬਾਸ ਵਾਲਾ ਪਾੜਿਆ ਜਦੋਂ ਵੀ ਸਾਨੂੰ ਨਹੀਂ ਵੇਖਿਆ। ਤੇ ਪਿੰਡ ਵਾਲਿਆਂ ਨੇ ਉਹਨਾਂ ਨੇ ਮੁੰਡਾ ਛੱਡਿਆ ਨਹੀਂ, ਮਾਰਤਾ, ਕਿਰਪਾਨਾਂ ਨਾਲ ਵੱਢ ਕੇ ਮਾਰਿਆ ਮੁੰਡਾ। ਮੈਂ ਕੋਲ ਖੜਾ ਜਦੋਂ ਮਾਰਿਆ, ਉਹ ਮੈਨੂੰ ਮਾਰਨ ਲੱਗੇ, ਮੈਂ ਭੱਜ ਕੇ ਨਿਕਲਿਆ।
ਪੈਰੀ ਹੱਥ ਲਾਉਂਦਾ ਰਿਹਾ ਵਿਚਾਰਾ।
ਧੋਂਦੇ ਰਹੇ, ਮੁਲਾਜ਼ਮਾਂ ਦੇ ਗਲ ਪਏ ਨੇ, ਮੁਲਾਜ਼ਮ ਛਡਾਉਂਦੇ ਨਹੀਂ ਛੱਡਿਆ। 2 ਸਾਲ ਤੋਂ ਹੋ ਗਏ ਦਵਾਈ ਚੱਲਦੀ ਨੂੰ, ਪਰਚੀਆਂ ਨਾ ਖੋਲੀਆਂ ਮੈਥੋਂ, ਪਰਚੇ ਦਿੱਤੀਆਂ ਨੇ ਨਾਲ, ਪਰਚੀਆਂ ਲੈ ਗਿਆ, ਦਵਾਈ ਇਹ ਚੱਲਣ ਦੀ। ਮੁੰਡਾ
ਕਿੰਨੀ ਕੁ ਉਮਰ ਸੀਗੀ ਮੁੰਡੇ ਦੀ?
19.5 ਸਾਲ ਦੀ ਉਮਰ ਆ।
ਤਾਂ ਕੀ ਮੰਗ ਕੀ ਕਰਦੇ ਹੋ?
ਹਾਂਜੀ।
ਮੰਗ ਕੀ ਕਰਦੇ ਹੋ?
ਇਹਨਾਂ ਦਾ ਪਰਚਾ ਹੋਣਾ ਚਾਹੀਦਾ, ਪਰਚਾ ਹੋਣਾ ਚਾਹੀਦਾ ਇਨਸਾਫ, ਪਰਚਾ ਹੋਣਾ ਚਾਹੀਦਾ ਉਹਨਾਂ ਦੇ। ਜੋ ਗੁਨਾਹ ਕੀਤਾ ਤੇ ਪੁਲਿਸ ਨੂੰ ਦਿੰਦੇ, ਆਪੇ ਕਾਰਵਾਈ ਕਰਦੇ, ਮੁੰਡੇ ਨੂੰ ਪੁਲਿਸ ਨੂੰ ਦੇ ਦਿੰਦੇ।
ਹਾਂਜੀ ਸਰ, ਜੋ ਅੱਜ ਵੰਡਾਲਾ ਪਿੰਡ ਵਿੱਚ ਘਟਨਾ ਵਾਪਰੀ ਗੁਰਦੁਆਰਾ ਦੇ ਵਿੱਚ, ਉਹ ਕੀ ਘਟਨਾ ਹੈ ਜੀ?
ਅੱਜ ਫਿਰੋਜ਼ਪੁਰ ਜ਼ਿਲ੍ਹੇ ਦੇ ਆਰਿਫ ਕੇ ਥਾਣੇ ਦੇ ਵਿੱਚ ਪਿੰਡ ਪੈਂਦੇ ਬੰਡਾਲਾ ਤੋਂ ਇਨਫੋਰਮੇਸ਼ਨ ਮਿਲੀ ਸੀ ਕਿ ਗੁਰਦੁਆਰਾ ਬਾਬਾ ਵੀਰ ਸਿੰਘ ਜੀ ਦੇ ਗੁਰਦੁਆਰੇ ਦੇ ਵਿੱਚ ਬੇਅਦਬੀ ਦੀ ਘਟਨਾ ਵਾਪਰੀ ਹੈ, ਜਿਸ ਤੇ ਤੁਰੰਤ ਲੋਕਲ ਪੁਲਿਸ ਉੱਥੇ ਪਹੁੰਚੀ, ਜੋ ਇਹ ਪਤਾ ਲੱਗਿਆ ਕਿ ਉੱਥੇ ਬੇਅਦਬੀ ਦੀ ਘਟਨਾ ਵਾਪਰੀ ਹੈ ਅਤੇ ਜਿਸ ਨੇ ਬੇਅਦਬੀ ਕੀਤੀ ਹੈ, ਲੋਕਾਂ ਨੂੰ ਉਸ ਨੂੰ ਫੜਿਆ ਹੋਇਆ ਹੈ ਤੇ ਉਸ ਦੇ ਕੁਝ ਸੱਟਾਂ ਵੀ ਮਾਰੀਆਂ ਹਨ। ਜਿਸ ਨੇ ਬੇਅਦਬੀ ਕੀਤੀ ਹੈ, ਉਸ ਨੂੰ ਤੁਰੰਤ ਹਸਪਤਾਲ ਭੇਜ ਦਿੱਤਾ ਗਿਆ ਹੈ ਅਤੇ ਬੇਅਦਬੀ ਕਰਨ ਵਾਲੇ ਦੇ ਖਿਲਾਫ IPC ਦੀਆਂ ਵੱਖ-ਵੱਖ ਧਾਰਾਵਾਂ ਦੇ ਅਧੀਨ ਪਰਚਾ ਦਰਜ ਕਰਨ ਜਾ ਰਹੇ ਹਾਂ। ਇਸ ਤੋਂ ਇਲਾਵਾ ਮੌਕੇ ਤੇ ਆਫੀਸਰਸ ਤੇ ਪੁਲਿਸ ਮੌਜੂਦ ਹੈ। ਸਿਚੁਏਸ਼ਨ ਜਿਹੜੀ ਹੈ ਉਹ under control. Thank you.
Police ਅਧਿਕਾਰੀ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਖੈਰ, ਸੂਬੇ ਦੇ ਵਿੱਚ ਬੇਅਦਬੀ ਦੀਆਂ ਘਟਨਾਵਾਂ ਥੰਮਣ ਦਾ ਨਾਮ ਨਹੀਂ ਲੈ ਰਹੀਆਂ। ਆਏ ਦਿਨ ਕਿਤੇ ਨਾ ਕਿਤੋਂ ਬੇਅਦਬੀ ਦੀ ਖਬਰ ਸਾਹਮਣੇ ਆ ਰਹੀ ਹੈ। ਇਸ ਤੋਂ ਪਹਿਲਾਂ ਵੀ ਫਗਵਾੜੇ ਦੇ ਵਿੱਚ ਅਜਿਹੀ ਵਾਰਦਾਤ ਦੇਖਣ ਨੂੰ ਮਿਲੀ ਸੀ। ਹੁਣ ਸਵਾਲ ਇਹ ਹੈ ਕਿ ਇਹਨਾਂ ਘਟਨਾਵਾਂ ਦੇ ਪਿੱਛੇ ਆਖਿਰ ਕਿਸ ਦਾ ਹੱਥ ਹੈ ਤੇ ਕੌਣ ਕਰਵਾ ਰਿਹਾ। ਸੋ ਇਹ ਤਾਂ ਪੁਲਿਸ ਜਦੋਂ ਡੂੰਘਾਈ ਦੇ ਨਾਲ ਜਾਂਚ ਕਰੇਗੀ, ਫੇਰ ਹੀ ਪਤਾ ਲਗਾਇਆ ਜਾ ਸਕਦਾ ਹੈ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।